500 ਸਾਲ ਸਿੱਖ ਰਾਜ ਨਹੀਂ ਕਰ ਸਕਦੇ ਸਿੱਖ ਕਦੇ ਰਾਜ ਨਹੀਂ ਕਰ ਸਕਣਗੇ ਇਹ ਗੱਲ ਸਮਝ ਲੈਣੀ ਜਦੋਂ 62% ਦੀ ਸੀ ਰਾਜ ਉਦੋਂ ਨਾ ਹੋਇਆ ਜਦੋਂ 52 ਹੋਏ ਰਾਜ ਉਦੋਂ ਨਹੀਂ ਹੋਇਆ ਆਉਂਦੇ 1991 ਜੀ ਤੁਹਾਡੀ ਗਿਣਤੀ 42% ਦੀ ਰਹਿ ਜਾਣੀ ਹੈ ਫਿਰ ਰਾਜ ਦੇਣ ਤੁਹਾਨੂੰ ਕੌਣ ਆਏਗਾ ਬੇਨਬਾਲ ਕੋ ਰਾਜ ਨੰਦਾ ਹੈ ਜੋ ਲੈ ਹੈ ਨਿਜਵਲ ਸੇ ਲੈ ਹੈ ਤੇ ਨਾਲ ਨਾਲ ਉਹਨਾਂ ਨੇ ਅੱਜ ਦੇ ਪੋਲਿਟਿਕਲ ਮਾਹੌਲ ਦੀ ਵੀ ਚੇਤਾਵਨੀ ਦਿੱਤੀ ਕਿ ਸਾਡੇ ਵਿੱਚ ਇਦਾਂ ਦੇ ਸਿੱਖ ਹੋਣਗੇ ਜੋ ਕੁਰਸੀ ਲਈ ਕੌਮ ਵੇਚ ਦੇਣਗੇ ਤੇ ਸਾਨੂੰ ਉਹਨਾਂ ਤੋਂ ਬਚਣ ਦੀ ਲੋੜ ਹੈ ਤੇ ਨੌਜਵਾਨ ਬੱਚੇ ਆਏ ਨੇ ਉਹਨਾਂ ਨੂੰ ਮੈਂ ਹੱਥ ਜੋੜ ਕੇ ਇੱਕ ਗੱਲ ਕਹਿਣੀ ਚਾਹੁੰਨਾ ਕਿ ਬੁੱਢੇ ਠੇਰੇ ਮਨੁੱਖ ਕੁਰਸੀਆਂ ਤੇ ਬਹਿ ਕੇ ਨੰਬਰਦਾਰੀਆਂ ਨੂੰ ਪ੍ਰਾਪਤ ਕਰਕੇ ਜਿਉਣਾ ਚਾਹੁੰਦੇ ਹੁੰਦੇ ਨੇ ਬੁੱਢੇ ਠੇਰੇ ਮਨੁੱਖ ਲੇਕਿਨ ਤੁਸੀਂ ਨੌਜਵਾਨ ਬੁੱਢਿਆਂ ਠੇਰਿਆਂ ਨੂੰ ਜਿਨ੍ਹਾਂ ਦੀ ਸੋਚਣੀ ਸਿੱਖਣੀ ਕੌਮ ਦੇ ਪਵਿੱਤ ਨੂੰ ਸਾੜ ਕੇ ਸਵਾਹ ਕਰਦੀ ਹੋਵੇ ਐਸੇ ਬੁੱਢੇ ਠੇਰੇ ਮਨੁੱਖਾਂ ਨੂੰ ਪੰਜਾਬ ਦੇ ਸਿੱਖ ਪੌਂਦਿਆਂ ਮੰਦੀਆਂ ਤੋਂ ਉਠਾਓ ਪਰ ਲੋਕ ਨਾ ਸਮਝ ਸਕੇ ਇਸੇ ਦੌਰਾਨ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ ਜਿਸ ਬਾਰੇ ਭਾਈ ਭਰਪੂਰ ਸਿੰਘ ਨੇ ਪਹਿਲਾਂ ਹੀ ਦੱਸ ਦਿੱਤਾ ਹੋਇਆ ਸੀ ਤਾਂ ਉਹ ਚਾਰ ਦਿਨ ਪਹਿਲਾਂ ਇਹਨਾਂ ਨੇ ਕਹਿ ਦਿੱਤਾ ਸੀ ਅਟੈਕ ਹੋਊਗਾ ਸਮਝਿਓ ਇਥੋਂ ਨਿਕਲ ਜਹਾਂ ਤਾਂ ਉਹ ਵੀ ਗਿਆ ਸੀ ਨਿਕਸਣ ਉਹ ਗੰਦੇ ਨੇ 1984 ਦੇ ਕਾਲੇ ਦਿਨ ਮਗਰੋਂ ਭਾਈ ਭਰਪੂਰ ਸਿੰਘ ਦੁਆਰਾ ਚਲਾਈ ਜਾਣ ਵਾਲੀ ਅਖਬਾਰ ਬੰਦ ਕਰਵਾ ਦਿੱਤੀ ਗਈ ਕਿਸੇ ਹੋਰ ਵੱਲੋਂ ਨਹੀਂ ਖੁਦ ਅਕਾਲੀ ਦਲ ਦੇ ਮੈਂਬਰਾਂ ਵੱਲੋਂ ਸਮਾਂ ਆਇਆ ਅਕਾਲੀ ਲੀਡਰਾਂ ਦੀ ਬੇਈਮਾਨੀ ਸਰਕਾਰ ਦੀਆਂ ਭਾਵਨਾਵਾਂ ਦੇ ਅਨੁਕੂਲ ਸਾਹਮਣੇ ਆਈ ਅਖਬਾਰ ਬੰਦ ਕਰਾਉਣ ਲਈ ਸਰਦਾਰ ਸੁਰਜੀਤ ਸਿੰਘ ਬਰਨਾਲਾ ਸਰਦਾਰ ਬਰਵੰਦ ਸਿੰਘ ਖਜ਼ਾਨਾ ਮੰਤਰੀ ਨੇ ਉਹ ਰੋਲ ਅਦਾ ਕੀਤਾ ਜੋ ਕਿਸੇ ਸਮੇਂ ਡੋਗਰਾ ਸਰਦਾਰਾਂ ਨੇ ਅੰਗਰੇਜ਼ੀ ਸਰਕਾਰ ਦੇ ਸੁਪਨੇ ਪੂਰੇ ਕਰਨ ਲਈ ਕੀਤਾ ਸੀ ਇੰਨਾ ਹੀ ਨਹੀਂ ਪਾਈ ਭਰਪੂਰ ਸਿੰਘ ਦੀ ਅਖਬਾਰ ਬੰਦ ਕਰਨ ਮਗਰੋਂ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਜਿਸ ਦੌਰਾਨ ਉਹਨਾਂ ਨੇ 35 ਦਿਨ ਦਾ ਸੀਬੀਆਈ ਰਿਮਾਂਡ ਕੱਟਿਆ ਤੇ ਉਹਨਾਂ ਨੂੰ 1 ਸਾਲ ਦੀ ਕੈਦ ਵੀ ਹੋਈ ਅਖਬਾਰ ਬੰਦ ਹੋਇਆ ਸਾਨੂੰ ਗ੍ਰਿਫਤਾਰ ਕੀਤਾ ਗਿਆ 35 ਦਿਨ ਸੀਬੀਆਈ ਦਾ ਰਿਮਾਂਡ ਕੱਟਿਆ 1 ਸਾਲ ਜੇਲ੍ਹ ਕੱਟੀ ਸਮਾ ਬੀਤਾ ਹੈ ਫਿਰ ਭਾਈ ਭਰਪੂਰ ਸਿੰਘ ਨੂੰ ਯੂਕੇ ਜਾਣ ਦਾ ਮੌਕਾ ਮਿਲਿਆ ਪਰ ਸਰਕਾਰ ਨੇ ਉਹਨਾਂ ਨੂੰ ਯੂਕੇ ਜਾਣ ਲਈ ਪਾਸਪੋਰਟ ਦੇਣ ਤੋਂ ਇਨਕਾਰ ਕਰ ਦਿੱਤਾ ਉਹਨਾਂ ਨੂੰ ਡਰ ਸੀ ਕਿ ਇਹ ਯੂਕੇ ਜਾ ਕੇ ਭਾਰਤੀ ਸਰਕਾਰ ਦੀ ਪੋਲ ਨਾ ਖੋਲ ਦੇਣ ਮੈਂ ਇੱਥੇ ਨਹੀਂ ਸਾਹ ਆ ਸਕਦਾ ਮੈਂ ਹਿੰਦੁਸਤਾਨ ਦੇ ਰਾਸ਼ਟਰਪਤੀ ਨੂੰ ਲਿਖਿਆ ਕਿ ਜੇ ਮੈਨੂੰ ਪਾਸਪੋਰਟ ਨਹੀਂ ਮਿਲ ਸਕਦਾ ਆਈ ਵਿਲ ਸਰੈਂਡਰ ਦਾ ਸਿਟੀਜ਼ਨਸ਼ਿਪ ਆਫ ਦਿਸ ਕੰਟਰੀ ਮੈਂ ਹਿੰਦੁਸਤਾਨ ਦੀ ਨਾਗਰਿਕਤਾ ਸਰੈਂਡਰ ਕਰ ਦਿਆਂਗਾ ਜੇ ਮੈਂ ਇਹ ਗੱਲ ਨਾ ਕਹਿੰਦਾ ਮੈਨੂੰ ਪਾਸਪੋਰਟ ਨਹੀਂ ਸੀ ਮਿਲਦਾ ਆਪਣੀ ਆਵਾਜ਼ ਬੁਲੰਦ ਕਰਦੇ ਆ ਭਾਈ ਭਰਪੂਰ ਸਿੰਘ ਨੇ ਪਾਸਪੋਰਟ ਲਿਆ ਅਤੇ ਯੂਕੇ ਆ ਗਏ ਜਿੱਥੇ ਉਹਨਾਂ ਨੇ ਆਪਣੇ ਭਾਸ਼ਣਾ ਦੁਆਰਾ ਉੱਥੋਂ ਦੇ ਲੋਕਾਂ ਨੂੰ ਪੰਜਾਬ ਦੇ ਹਾਲਾਤ ਬਾਰੇ ਦੱਸਿਆ ਕਿ ਕਿਵੇਂ ਪੰਜਾਬ ਪੁਲਿਸ ਪੰਜਾਬ ਦੇ ਨੌਜਵਾਨਾਂ ਦਾ ਕਹਣ ਕਰ ਰਹੀ ਜਦੋਂ ਉਹਨਾਂ ਦੇ ਬੱਚੇ ਕੁਮਾਦਾਂ ਦੇ ਬੰਨਿਆਂ ਤੇ ਗੋਲੀਆਂ ਦਾ ਨਿਸ਼ਾਨਾ ਬਣ ਗਏ ਜਦ ਬੁੱਢੀਆਂ ਮਾਵਾਂ ਤੜਪਦੀਆਂ ਥਾਣੇ ਆ ਕੇ ਜਾਖੜੋਤੀਆਂ ਜਦ ਸਿੱਖ ਖਰੀਦੇ ਗਏ ਤੇ ਥਾਣੇਦਾਰਾਂ ਨੇ ਈਮਾਨ ਬਣਾ ਲਿਆ ਕਿ 25 ਬੱਚਿਆਂ ਦੇ ਕਤਲਾਂ ਤੋਂ ਬਾਅਦ ਮੈਂ ਐਸਪੀ ਹੋ ਸਕਦਾ ਉਹ 50 ਬੱਚਿਆਂ ਦੇ ਕਤਲਾਂ ਤੋਂ ਬਾਅਦ ਮੈਂ ਡੀਆਈਜੀ ਹੋ ਸਕਦਾ ਹਿੰਦੁਸਤਾਨ ਦੀ ਸਰਕਾਰ ਨੇ ਜਾਦੀ ਈਮਾਨ ਖਰੀਦਿਆ ਬੱਚੇ ਮਜਬੂਰ ਹੋ ਗਏ ਤੇ ਉਹਨਾਂ ਨੇ ਆਪਣੇ ਵੱਲੋਂ 1982 ਵਿੱਚ ਕਹੀ ਗੱਲ 1991 ਵਿੱਚ ਇੱਕ ਵਾਰ ਫਿਰ ਦੁਹਰਾਈ ਕਿ ਸਿੱਖਾਂ ਦਾ ਆਉਣ ਵਾਲਾ ਸਮਾਂ ਚੰਗਾ ਨਹੀਂ ਅਸੀਂ ਗਲਤ ਗੱਲਾਂ ਹਿੰਦੁਸਤਾਨ 'ਚ ਕਰਦੇ ਰਹੇ ਪੋਲੀਟਿਕਲੀ ਕੋਈ ਗੱਲ ਨਹੀਂ ਕੀਤੀ ਅਸੀਂ ਹਿੰਦੁਸਤਾਨ ਲਈ ਦੀ ਅન્ન ਪੈਦਾ ਕਰਦਿਆਂ ਕਰੀ ਜਾਓ ਅਸੀਂ ਹਿੰਦੁਸਤਾਨ ਦੀ ਰਾਖੀ ਕਰਦੇ ਆਪਾਂ ਘਰਾਂ ਚੌਕੀਦਾਰ ਰੱਖਦੇ ਆਂ ਤੇਰੀ ਕਰੀ ਚੱਲੋ ਪਰ ਜੋ ਚੀਜ਼ ਮੰਗਣੀ ਚਾਹੀਦੀ ਸੀ ਅਸੀਂ ਉਹਨੂੰ ਬਲ ਫੇਰ ਪਾ ਕੇ ਮੰਗਿਆ ਸਿੱਖਾਂ ਦਾ ਸਮਾਂ ਆਉਣ ਵਾਲਾ ਚੰਗਾ ਨਹੀਂ ਅਤੇ ਇਹ ਗੱਲ ਸਹੀ ਵੀ ਸਾਬਿਤ ਹੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਰਗਾੜੀ ਕਾਂਡ ਪੰਜਾਬ 'ਚ ਨਸ਼ੇ ਦੀ ਸਮੱਸਿਆ ਇਸੇ ਵੱਲ ਇਸ਼ਾਰਾ ਕਰਦੇ ਹਨ ਕਿ ਪੰਜਾਬ ਦੇ ਅੱਜ ਦੇ ਹਾਲਾਤ ਕੁਝ ਬਹੁਤ ਚੰਗੇ ਨਹੀਂ ਸਭ ਤੋਂ ਵੱਡੀ ਸਮੱਸਿਆ ਜੋ ਅੱਜ ਦੇ ਨੌਜਵਾਨ ਜ਼ਮੀਨਾਂ ਵੇਚ-ਵੇਚ ਬਾਹਰਲੇ ਮੁਲਕਾਂ ਵਿੱਚ ਵਸ ਰਹੇ ਹਨ ਇਸ ਬਾਰੇ ਵੀ ਭਾਈ ਭਰਪੂਰ ਸਿੰਘ ਨੇ 1991 ਵਿੱਚ ਸਿੱਖਾਂ ਨੂੰ ਸੁਚੇਤ ਕੀਤਾ ਸੀ ਜੇ ਗੱਲ ਪੰਜਾਬ ਦੇ ਅੰਦਰ ਖੜੋ ਕੇ ਅਸੀਂ ਦਲੇਰੀ ਨਾਲ ਨਹੀਂ ਕਰ ਸਕਦੇ ਤੇ ਦੁਨੀਆਂ ਦੇ ਸਮੁੰਦਰਾਂ ਦੇ ਕੰਢਿਆਂ ਉੱਤੇ ਖੜੋ ਕੇ ਜਿਹੜੀ ਗੱਲ ਅਸੀਂ ਕਹਾਂਗੇ ਸੰਸਾਰ ਨਹੀਂ ਸੁਨੇਗਾ ਉਹਨਾਂ ਨੇ ਇਹ ਵੀ ਕਿਹਾ ਕਿ ਗੁੰਬਦਾਂ ਤੇ ਝੰਡੇ ਲਗਾਉਣ ਦਾ ਕੋਈ ਫਾਇਦਾ ਨਹੀਂ ਜਿਵੇਂ ਲਾਲ ਕਿਲੇ ਤੇ ਝੰਡਾ ਲਗਾਉਣ ਦੀ ਗੱਲ ਹੈ ਜੇ ਮੈਂ ਇੱਕ ਗੁੰਬਦ ਤੇ ਚੜ ਕੇ ਕਹਿ ਦੇਵਾਂ ਕਿ ਮੈਂ ਹਿੰਦੁਸਤਾਨ ਦੀ ਸੋਵਰਿਨਿਟੀ ਚੋਂ ਹਿੱਸੇਦਾਰ ਆ ਤੇ ਪੰਜਾਬ ਚਾਹਨਾ ਤੇ ਦਿੱਲੀ ਬੜੀ ਦੂਰ ਹੈ ਕਿਸਾਨੀ ਮੋਰਚੇ ਦੌਰਾਨ ਝੰਡਾ ਲੱਗਾ ਪਰ ਅਸੀਂ ਖਟਿਆ ਕੀ ਉਹੀ ਘਟਨਾ ਨੇ ਧਰਨੇ ਤੇ ਗਲਤ ਪ੍ਰਭਾਵ ਪਾਇਆ ਕਿਉਂਕਿ ਸਾਡੇ ਲੋਕ ਉਸ ਦੌਰਾਨ ਇਕੱਠੇ ਨਹੀਂ ਹੋਏ ਤੇ ਇਹ ਹੀ ਦਿੱਲੀ ਚਾਹੁੰਦੀ ਸੀ ਕਿਉਂਕਿ ਜਿਸ ਸ਼ਹਿਰ ਵਿੱਚ ਵੀ ਜਿਸ ਪਿੰਡ ਵਿੱਚ ਵੀ ਜਿਸ ਧਰਤੀ ਉੱਤੇ ਖੜੋਤੇ ਉਹ ਜੇ ਅਸੀਂ 15 ਸਿੱਖਾਂ ਦੇ 15 ਸਾਡੇ ਧੜੇ ਸਨ ਇਹ ਸਾਨੂੰ ਲੈ ਕੇ ਗੱਲ ਬੈਠ ਕੇ ਜੋ ਕੁਝ ਹਿੰਦੁਸਤਾਨ ਚਾਹੁੰਦਾ ਤੁਹਾਨੂੰ ਕੁੱਟਣ ਵਾਸਤੇ ਉਹ ਸਭ ਕੁਝ ਅਸੀਂ ਮੁਹੱਈਆ ਕਰ ਰਹੇ ਹਾਂ ਅਸੀਂ ਲੀਡਰ ਨੂੰ ਲੀਡਰ ਮੰਨਣ ਨੂੰ ਤਿਆਰ ਨਹੀਂ ਜੱਥੇਦਾਰ ਨੂੰ ਜੱਥੇਦਾਰ ਮੰਨਣ ਨੂੰ ਤਿਆਰ ਨਹੀਂ ਕਿੰਨੀ ਹੈਰਾਨੀ ਦੀ ਗੱਲ ਹੈ ਭਾਈ ਭਰਪੂਰ ਸਿੰਘ ਨੇ ਕੌਮ ਨੂੰ ਬਾਰ-ਬਾਰ ਹੋਕਾ ਦਿੱਤਾ ਕਿ ਇਕੱਠੇ ਹੋਵੋ ਜੇ ਅੱਗ ਗਵੰਢੀ ਕਰ ਲੱਗੀ ਹੈ ਤੇ ਤੁਹਾਡੇ ਵੀ ਲੱਗੇਗੀ ਕਿ ਜੇ ਤੁਸੀਂ ਇਸੇ ਤਰ੍ਹਾਂ ਹੀ ਆਪੋ ਆਪਣੇ ਕੰਮ ਕਰਦੇ ਰਹੇ ਆਪੋ ਆਪਣੇ ਨਾਅਰੇ ਦਿੰਦੇ ਰਹੇ ਫਿਰ ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਦੇ ਕਾਤਲ ਤੇ ਸੰਤ ਜਰਨੈਲ ਸਿੰਘ ਦੇ ਦੁਸ਼ਮਣ ਬਣ ਗਿਆ ਪਰ ਅਫਸੋਸ ਭਾਈ ਪਰਪੂਰ ਸਿੰਘ ਬਲਬੀਰ ਦੇ ਆਖਰੀ ਪਲ ਦੁੱਖ ਚ ਬਤੀਤ ਹੋਏ ਅਤੇ ਉਹ ਅਕਸਰ ਪੁਰਾਣਾ ਸਮਾਂ ਯਾਦ ਕਰਕੇ ਰੋ ਪੈਂਦੇ ਅਤੇ ਉਹ ਇੰਜ ਹੀ ਪੁਰਾਣਾ ਸਮਾਂ ਯਾਦ ਕਰਦੇ ਕਰਦੇ 22 ਅਗਸਤ 2016 ਨੂੰ ਇਸ ਦੁਨੀਆ ਤੋਂ ਚਲੇ ਗਏ ਜੇ ਸਿੱਖਾਂ ਵਿੱਚ ਰਾਜ ਦੀ ਗੱਲ ਨਹੀਂ ਚੱਲਣੀ ਤਾਂ ਹਿੰਦੁਸਤਾਨ ਦੇ पिंजਰੇ 'ਚ ਇਹਨਾਂ ਬੱਚਿਆਂ ਨੇ ਆਉਣ ਵਾਲੇ ਸਮੇਂ ਅੰਦਰ ਪੰਛੀਆਂ ਨੇ ਤਰ੍ਹਾਂ ਤੜਫ ਤੜਫ ਕੇ ਮਰਨਾ ਹੈ ਵੀਡੀਓ ਕਿਵੇਂ ਦੀ ਲੱਗੀ ਆਪਣੇ ਵਿਚਾਰ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਅਤੇ ਮੇਰੀ ਸਪੋਰਟ ਕਰਨ ਲਈ www.justmalhar.com ਤੇ ਜਾ ਤੁਸੀਂ ਇੱਕ ਵਾਰ ਟੀ-ਸ਼ਰਟਸ ਜ਼ਰੂਰ ਚੈੱਕ ਕਰਨਾ ਅਤੇ ਇਹ ਸਾਰੇ ਡਿਜ਼ਾਈਨ ਕਸਟਮ ਮੇਡ ਹਨ ਸਿੱਧੂ ਮਸੇਵਾਲੇ ਦੇ ਫੈਨਸ ਲਈ ਇਸ ਨਾਲ ਮੈਨੂੰ ਹੋਰ ਵੀਡੀਓਜ਼ ਬਣਾਉਣ ਦੇ ਛੌਂਸਲਾ ਮਿਲੇਗਾ ਅਤੇ ਜੇਕਰ ਤੁਸੀਂ ਟੀ-ਸ਼ਰਟਸ ਖਰੀਦ ਕੇ ਨਹੀਂ ਸਪੋਰਟ ਕਰ ਸਕਦੇ ਤਾਂ ਤੁਸੀਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰਕੇ ਵੀ ਮੇਰੀ ਸਪੋਰਟ ਕਰ ਸਕਦੇ ਹੋ ਧੰਨਵਾਦ